ਸਰ, ਇੱਕ ਪਿਛਲੇ ਦਿਨੀ ਲਾਕਡਾਊਨ ਦੇ ਵਿੱਚ ਕੇਸ ਹੁੰਦਾ ਤੁਹਾਡਾ ਕਾਫੀ ਜ਼ਿਕਰ ਹੋਇਆ ਸੀ ਉਸ ਕੇਸ ਨਾਲ ਰਿਲੇਟਡ ਤੇ ਗੁੱਟ ਵੱਢਿਆ ਗਿਆ ਸੀ, ਏਐਸਆਈ ਸਾਹਿਬ ਸੀ ਤੇ ਤੁਸੀਂ ਦੇਖਿਆ ਸੀਗਾ ਉਸ ਕੇਸ ਨੂੰ, ਤੇ ਅੱਜ ਕੀ ਸਟੇਟਸ ਆ ਉਸ ਕੇਸ ਦਾ?
ਜੀ। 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 ਦੇਖੋ, ਉਹ ਉਹ ਕੇਸਾਂ ਦੇ ਨਾਮ ਸੀਗਾ ਸਰਕਾਰ ਬਨਾਮ ਬਾਬਾ ਬਲਵਿੰਦਰ ਸਿੰਘ ਵਗੈਰਾ, ਗੁਰਦੁਆਰਾ ਖਿਚੜੀ ਸਾਹਿਬ।
ਜੀ। ਜੀ।
ਉਹਦੇ ਵਿੱਚ ਤਿੰਨ ਮੁਕੱਦਮੇ ਦਰਜ ਹੋਏ।
ਹੂੰ।
ਇੱਕ ਮੁਕੱਦਮਾ ਸਭ ਤੋਂ ਪਹਿਲਾਂ ਦਰਜ ਹੁੰਦਾ ਹੈ ਥਾਣਾ ਸਦਰ ਪਟਿਆਲਾ ਬਾਰਾਂ ਚਾਰ ਵੀਹ ਸੌ ਵੀਹ ਨੂੰ, ਜਿਹਦੇ ਵਿੱਚ ਕੀ ਥਾਣੇਦਾਰ ਹਰਜੀਤ ਸਿੰਘ ਦਾ ਗੁੱਟ ਵੱਢਿਆ ਜਾਂਦਾ ਹੈ ਤੇ ਗੁੱਟ ਵੱਢ ਕੇ ਅਲੱਗ ਕੀਤਾ ਜਾਂਦਾ ਹੈ।
ਹੂੰ। ਜੀ। ਜੀ।
ਉਸ ਤੋਂ ਬਾਅਦ ਚੋਂ ਪੁਲਿਸ ਸਟੋਰੀ ਲਿਆਉਂਦੀ ਹੈ ਜਾਂ ਪੁਲਿਸ ਦੀ ਤਫਤੀਸ਼ ਇਹ ਹੈ ਕਿ ਉਹ ਅ, ਨਿਹੰਗਾਂ ਨੂੰ ਫੋਲੋ ਕਰਦੇ ਡੇਰਾ ਖਿਚੜੀ ਸਾਹਿਬ ਜਾਂਦੇ ਹੈ।
ਹੂੰ।
ਡੇਰਾ ਖਿਚੜੀ ਸਾਹਿਬ ਤੋਂ ਜਿਹੜਾ ਹੈਗਾ ਬਾਬਾ ਬਲਵਿੰਦਰ ਸਿੰਘ ਵਗੈਰਾ ਉਹਨਾਂ ਨੂੰ ਥ੍ਰੈਟ ਕਰਦੇ ਆ ਕਿ ਸਾਡੇ ਕੋਲੇ ਪੈਟਰੋਲ ਬੰਬ ਹੈ, ਸਾਡੇ ਕੋਲੇ ਅਸਲਾ ਹੈ, ਅਸੀਂ ਤੁਹਾਨੂੰ ਜਿਹੜਾ ਹੈਗਾ ਨੁਕਸਾਨ ਪਹੁੰਚਾਵਾਂਗੇ।
ਹੂੰ। ਜੀ। ਹੂੰ।
ਉਸ ਕੰਟੀਨਿਊਏਸ਼ਨ ਦੇ ਵਿੱਚ ਪੁਲਿਸ ਐਫ ਆਈ ਆਰ ਦਰਜ ਕਰਦੀ ਹੈ ਥਾਣੇ ਪਸਿਆਣੇ, ਧਾਰਾ ਲਾਉਂਦੀ ਹੈ ਤਿੰਨ ਸੌ ਸੱਤ ਕਿ ਪੁਲਿਸ ਦੇ ਉੱਤੇ ਜਾਨਲੇਵਾ ਹਮਲਾ ਕੀਤਾ।
ਹੂੰ। ਓਕੇ। ਜੀ।
ਧਾਰਾ ਲਾਉਂਦੀ ਹੈ ਯੂਏਪੀ ਤਹਿਤ ਕਿ ਇਹਨਾਂ ਦੇ ਕੋਲੇ ਜਿਹੜਾ ਸੀਗਾ ਨਜਾਇਜ਼ ਚੀਜ਼ਾਂ ਦੀ ਬਰਾਮਦਗੀ ਦਾ ਖਦਸ਼ਾ ਹੈ, ਕਿਉਂਕਿ ਇਹ ਬੰਦੇ ਜਿਹੜੇ ਹੈਗੇ ਟੈਰਰਿਸਟ ਐਕਟੀਵਿਟੀਜ਼ ਨਾਲ ਸੰਬੰਧਿਤ ਹੈ।
ਹੂੰ।
ਫਿਰ ਪੁਲਿਸ ਉਹਦੇ ਵਿੱਚ ਲਾਉਂਦੀ ਹੈ ਕਿ ਇਹ- ਇਹਨਾਂ ਕੋਲੇ ਪੈਟਰੋਲ ਬੰਬ ਹੈ, ਅਹ ਉਹਦੇ ਵਿੱਚ ਐਕਸਪਲੋਸਿਵ ਐਕਟ ਲਾਉਂਦੀ ਹੈ, ਪੁਲਿਸ ਡਿਜ਼ਾਸਟਰ ਮੈਨੇਜਮੈਂਟ ਐਕਟ ਲਾਉਂਦੀ ਹੈ।
ਹੂੰ। ਹੂੰ। ਜੀ।
ਪੁਲਿਸ ਕਹਿੰਦੀ ਹੈ ਵੀ ਸਾਨੂੰ ਇਹਨਾਂ ਨੇ ਸਾਡੀ ਸਰਕਾਰੀ ਡਿਊਟੀ 'ਚ ਵਿਘਨ ਪਾਇਆ।
ਹੂੰ।
ਇਹ ਕੇਸ ਬਹੁਤ ਹਾਈ ਪ੍ਰੋਫਾਈਲ ਜਾਂ ਬਹੁਤ ਹਾਈ ਸਕੋਰਸ ਦੇ ਉੱਤੇ ਲੜਿਆ ਗਿਆ।
ਹੂੰ।
ਇਹਦੇ ਵਿੱਚ ਰੀਸੈਂਟਲੀ ਪਿੱਛੇ ਜੇ ਮਾਣਯੋਗ ਐਡੀਸ਼ਨਲ ਸੈਸ਼ਨ ਜੱਜ ਪਟਿਆਲਾ ਨੇ ਉਸ ਕੇਸ ਦਾ ਫੈਸਲਾ ਕੀਤਾ।
ਜੀ। ਹੂੰ।
ਬਾਬਾ ਬਲਵਿੰਦਰ ਸਿੰਘ ਤੇ ਉਹਦੇ ਬਾਕੀ ਸਾਰੇ ਸਾਥੀਆਂ ਨੂੰ ਤਿੰਨ ਸੌ ਸੱਤ ਚੋਂ ਬਰੀ ਕਰਤਾ, ਯੂਆਪਾ ਚੋਂ ਬਰੀ ਕਰਤਾ, ਐਕਸਪਲੋਸਿਵ ਐਕਟ ਚੋਂ ਬਰੀ ਕਰਤਾ।
ਹੂੰ। ਅੱਛਾ।
ਤਿੰਨ ਮੁਲਜ਼ਮਾਂ ਕੋਲੇ ਵੈਪਨਸ ਦੀ ਰਿਕਵਰੀ ਪੁਲਿਸ ਨੇ ਕਹੀ ਸੀਗੀ, ਬਾਬਾ ਬਲਵਿੰਦਰ ਸਿੰਘ, ਉਹਨਾਂ ਦਾ ਬੇਟਾ ਜਗਮੀਤ ਤੇ ਇੱਕ ਉਹਨਾਂ ਦਾ ਸੇਵਾਦਾਰ ਨਿਰਭੈ ਸਿੰਘ।
ਹੂੰ। ਹੂੰ। ਜੀ।
ਨਿਰਭੈ ਸਿੰਘ ਦੇ ਹਾਲਾਂਕਿ ਗੋਲੀ ਲੱਗੀ ਸੀ, ਗੋਲੀ ਵੀ ਉਹਨਾਂ ਦੇ ਸ਼ੋਲਡਰ ਚੋਂ ਲੰਘ ਕੇ ਆਰ-ਪਾਰ ਹੋਈ ਸੀਗੀ।
ਅੱਛਾ।
ਉਹ ਤਿੰਨਾਂ ਬੰਦਿਆਂ ਨੂੰ ਆਰਮਜ਼ ਐਕਟ ਤਹਿਤ ਜੱਜ ਸਾਹਿਬ ਨੇ ਜਿੰਨੀ ਦੇਰ ਉਹਨੇ ਅੰਦਰ ਲਾਈ ਸੀ, ਆਲਰੇਡੀ ਅੰਡਰਗੋਨ ਤਹਿਤ ਡਿਸਾਈਡ ਕੀਤਾ, ਬਾਕੀ ਸਾਰੇ ਬੰਦੇ ਬਰੀ ਕਰਤੇ ਸੀਗੇ।
ਹੂੰ।
ਉਹ ਇੱਕ ਬਹੁਤ ਵੱਡਾ ਬਹੁਤ ਵੱਡਾ ਕੇਸ ਮੈਨੂੰ ਲੱਗਦਾ ਹੈ ਹੁਣੀ ਰੀਸੈਂਟ ਟਾਈਮਸ ਮੈਨੂੰ ਕਰਨ ਦਾ ਮੌਕਾ ਮਿਲਿਆ ਤੇ ਉਹਦੇ ਵਿੱਚ ਜੋ ਸਟੋਰੀ ਪੁਲਿਸ ਦੀ ਸੀਗੀ, on the face of it ਮਾਣਯੋਗ ਅਦਾਲਤ ਨੇ ਉਹਨੂੰ ਜਿਹੜਾ ਹੈਗਾ ਨਕਾਰਦੇ ਹੋਇਆਂ ਇਹਨਾਂ ਸਭ ਨੂੰ ਮੇਨ ਆਫੈਂਸਿਸ ਚੋਂ ਬਰੀ ਕੀਤਾ।
ਹੂੰ। ਹੂੰ। ਹੂੰ।
ਸਟੇਟ ਵਰਸਸ ਬਲਵਿੰਦਰ ਸਿੰਘ ਵਗੈਰਾ।
ਕੇਸ ਖਤਮ ਹੋ ਗਿਆ ਹੁਣ?
ਖਤਮ ਹੋ ਗਿਆ ਜੀ, ਉਹਨਾਂ ਨੂੰ ਬਰੀ ਕਰਤਾ ਜੀ ਉਹਨਾਂ ਸਾਰੇ।
ਤੇ ਉਹ ਕਿੰਨਾ ਟਾਈਮ ਜੁਡੀਸ਼ੀਅਲ ਕਸਟਡੀ ਦੇ ਵਿੱਚ ਰਹਿੰਦੇ ਨੇ?
ਬਾਰਾਂ ਚਾਰ ਵੀਹ ਸੌ ਵੀਹ ਤੋਂ ਲੈ ਕੇ ਜਨਵਰੀ ਦੋ ਹਜ਼ਾਰ ਛੱਬੀ ਤੱਕ ਉਹ ਸੱਤ ਬੰਦੇ ਜਿਹੜੇ ਹੈਗੇ ਜੁਡੀਸ਼ੀਅਲ ਕਸਟਡੀ ਚ ਸੈਂਟਰਲ ਜੇਲ੍ਹ ਪਟਿਆਲਾ ਵਿਖੇ ਰਹਿੰਦੇ ਨੇ।
ਅੱਛਾ। ਹੂੰ।
ਹੁਣ ਤੁਸੀਂ ਦੇਖ ਲਓ ਵੀ ਤਕਰੀਬਨ ਜਿਹੜਾ ਹੈਗਾ ਛੇ ਸਾਲ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਜੇਲ੍ਹ ਚ ਲਾਏ।